ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਹੁਣ ਆਪਣੇ ਕੋਲੇ ਨਵੀਂ ਤੂੜੀ ਆ ਗਈ, ਪੁਰਾਣੀ ਤੂੜੀ ਆਪਣੇ ਕੋਲੇ ਖਤਮ ਹੋ ਗਈ। ਇਹਦੇ ਵਿੱਚ ਆਪਾਂ ਨੂੰ ਆਉਣ ਵਾਲੇ ਸਮਿਆਂ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਕੀ ਦਿੱਕਤਾਂ ਆਉਂਦੀਆਂ? ਦਿੱਕਤਾਂ ਨਵੀਂ ਤੂੜੀ ਦੇ ਨਾਲ ਇਹ ਆਉਂਦੀਆਂ ਭਾਈ, ਪਸ਼ੂਆਂ ਦੇ ਬਹੁਤ ਜ਼ਿਆਦਾ ਬੰਨ ਪੈਣ ਦੀ ਸ਼ਿਕਾਇਤ ਆ ਜਾਂਦੀ ਆ। ਉਹਨੂੰ ਆਪਾਂ ਕੀ ਕਰਨਾ ਹੈਗਾ, ਕੁਛ ਦੇਸੀ ਤਰੀਕਿਆਂ ਦੇ ਨਾਲ ਵੀ ਆਪਾਂ ਉਹਨੂੰ ਠੀਕ ਕਰ ਸਕਦੇ ਹਾਂਗੇ। ਇਹ ਵੇਖੋ, ਪਹਿਲਾਂ ਵਾਲੇ ਤਰੀਕੇ ਤਾਂ ਇਹੀ ਹੁੰਦੇ ਸੀ, ਦੇਸੀ ਜੜੀਆਂ ਬੂਟੀਆਂ ਦੇ ਕੇ ਠੀਕ ਕਰਦੇ ਸੀ। ਹੁਣ ਜਿਹੜੇ ਡਾਕਟਰ ਸਾਹਿਬਾਨ ਉਹ ਕੀ ਕਰਦੇ ਹੈਗੇ ਆ, ਵੀਡੀਓ ਆਪਣੇ ਨੈੱਟ 'ਤੇ ਪਾਈਆਂ ਹੋਈਆਂ, ਪੈਪ ਰਾਹੀਂ ਅੰਦਰ ਪੈਪ ਪਾ ਕੇ ਪਾਣੀ ਛੱਡ ਕੇ ਫਿਰ ਪਾਣੀ ਉਹ ਬਾਹਰ ਕੱਢ ਦਿੰਦੇ ਹੈਗੇ। ਉਸ ਤਰ੍ਹਾਂ ਦੇ ਬੰਨ ਖੋਲ੍ਹਣ ਦੀ ਟੈਕਨੀਕ ਨਵੀਂ ਆਈ ਹੈਗੀ। ਜਿਵੇਂ ਕਿ ਆਪਣੇ ਪਸ਼ੂ ਨੂੰ ਆਪਾਂ ਲੱਗਦਾ ਹੈਗਾ ਵੀ ਭਾਈ ਹੁਣ ਤੂੜੀ ਦੇ ਨਾਲ ਇਹਨੂੰ ਥੋੜ੍ਹੀ ਸਮੱਸਿਆ ਹੈਗੀ, ਪਸ਼ੂ ਨੇ ਆਪਣੇ ਨੇ ਅੱਜ ਗੋਹਾ ਘੱਟ ਕਰਿਆ, ਫੋਸ ਘੱਟ ਕਰਿਆ, ਜਾਂ ਆਪਾਂ ਨੂੰ ਢਿੱਲਾ ਮਿੱਸਾ ਲੱਗਦਾ ਪਸ਼ੂ ਦੇ ਵੀ ਆਪਾਂ ਨੂੰ ਉਹਨੂੰ ਬੰਨ ਪੈਣ ਦੀ ਸ਼ਿਕਾਇਤ ਲੱਗਦੀ ਆ। ਪਸ਼ੂ ਭਾਈ ਸੰਕੇਤ ਕਰਦਾ ਆਪਦਾ, ਉਹ ਦੱਸਦਾ ਵੀ ਮੈਨੂੰ ਆਹ ਪ੍ਰੋਬਲਮ ਆ। ਅਗਰ ਉਹ ਬੋਲਦਾ ਨਹੀਂ ਆ, ਉਹਦੇ ਲੱਛਣਾਂ ਤੋਂ ਪਤਾ ਲੱਗਦਾ। ਪਸ਼ੂ ਜ਼ਰੂਰ ਬੋਲ ਕੇ, ਬੰਦੇ ਨਾਲੋਂ ਪਸ਼ੂ ਸਿਆਣਾ ਹੈਗਾ। ਉਹ ਪਸ਼ੂ ਕੀ ਕਰਦਾ, ਬੋਲ ਕੇ ਦੱਸਦਾ ਹੈਗਾ ਵੀ ਮੈਨੂੰ ਇਹ ਪ੍ਰੋਬਲਮ ਆ। ਅਗਰ ਜਦੋਂ ਪਸ਼ੂ ਦੇ ਬੰਨ ਪੈਣ ਦਾ ਇਹ ਤਰੀਕਾ ਹੁੰਦਾ, ਇੱਕ ਤਾਂ ਸਾਰਿਆਂ ਨਾਲੋਂ ਪਹਿਲਾਂ ਤਾਂ ਪਸ਼ੂ ਗਾਲਾ ਛੱਡੂਗਾ, ਉਹਦਾ ਅੰਦਰ ਡਪਟ ਹੋ ਜਾਊਗਾ, ਪਸ਼ੂ ਗਾਲਾ ਕਰਨਾ ਬਿਲਕੁਲ ਬੰਦ ਕਰ ਦਊਗਾ, ਲੀਵਰ ਉਹਦਾ ਕੰਮ ਕਰਨਾ ਬਿਲਕੁਲ ਬੰਦ ਕਰ ਦਊਗਾ। ਅਗਰ ਉਹਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ, ਪੋਇਜ਼ਨ ਹੋ ਜਾਂਦੀ ਹੈ, ਤੇ ਉਹ ਬਿਲਕੁਲ ਬੰਨ ਉਹਦਾ ਪੈ ਜਾਂਦਾ ਹੈਗਾ। ਉਹਨੂੰ ਆਪਾਂ ਕੀ ਕਰਨਾ, ਬੰਨ ਨੂੰ ਬਚਾਉਣ ਵਾਸਤੇ ਆਪਾਂ ਦੇਸੀ ਦਵਾਈ ਦੇਣ ਵਾਸਤੇ ਉਹਦੇ ਕੋਲੋਂ ਆਪਣੇ ਆਪਣੇ ਕੁਦਰਤੀ ਚੀਜ਼ਾਂ ਆਪਣੇ ਘਰੇ ਆਸ-ਪਾਸ ਖੇਤਾਂ ਦੇ ਵਿੱਚ ਖੜੀਆਂ ਹੈਗੀਆਂ, ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਓੜ ਪੋੜ ਕਰਨਾ। ਪਹਿਲਾਂ ਭਾਈ ਓੜ ਪੋੜ ਆਪਦਾ ਦੇਸੀ ਤਰੀਕੇ ਦੇ ਨਾਲ ਆਪਾਂ ਕਰਕੇ ਵੇਖੀਏ। ਅਗਰ ਜੇ ਜ਼ਿਆਦਾ ਹੀ ਲੰਮਾ ਆਪਣੇ ਕੋਲੇ ਟਾਈਮ ਹੈ ਨਹੀਂਗਾ, ਆਪਣੀ ਸਮੱਸਿਆ ਜ਼ਿਆਦਾ ਹੀ ਹੋ ਗਈ, ਫਿਰ ਤਾਂ ਡਾਕਟਰ ਸਾਹਿਬਾਨ ਨੂੰ ਆਪਾਂ ਸੱਦਣਾ ਹੈਗਾ ਅਤੇ ਆਪਾਂ ਉਹ ਇਲਾਜ ਕਰਾਉਣਾ। ਕਈ ਵਾਰੀ ਕੀ ਆ, ਡਾਕਟਰ ਸਾਹਿਬਾਨ ਤੋਂ ਵੀ ਇਹ ਕੇਸ ਵੀਰ ਜਾਂਦਾ। ਇਹਨੂੰ ਦੇਸੀ ਤਰੀਕਿਆਂ ਦੇ ਨਾਲ ਹੀ ਆਪਾਂ ਅਲੱਗ-ਅਲੱਗ ਤਰੀਕੇ ਨਾਲ, ਅਲੱਗ-ਅਲੱਗ ਅੱਡ ਅੱਡ ਬੰਦਿਆਂ ਕੋਲੇ ਅੱਡ ਅੱਡ ਤਰੀਕੇ ਪਏ ਆ ਭਾਈ, ਪੁਰਾਣੇ ਬੰਦਿਆਂ ਕੋਲੇ। ਇਹ ਆਪਾਂ ਇਹ ਨਾ ਕਹੀਏ ਵੀ ਇੱਕ ਤਰੀਕਾ ਹੈਗਾ, ਘੱਟੋ ਘੱਟ ਵੀ ਦਸ ਦਸ ਤਰੀਕੇ ਪਏ ਹੈਗੇ। ਤੁਸੀਂ ਕੋਈ ਵੀ ਤਰੀਕਾ ਅਪਣਾ ਸਕਦੇ ਹੋ। ਜਿਵੇਂ ਕਿ ਅੱਜ ਮੈਂ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਹੈਗਾ, ਮੇਰੇ ਕੋਲੇ ਆਹ ਟਾਹਲੀ ਆ ਗਈ।
ਟਾਹਲੀ ਆਪਾਂ ਹਰੇਕ ਆਸ-ਪਾਸ ਖੜੀ ਹੁੰਦੀ ਆ, ਖੇਤ ਦੇ ਵਿੱਚ ਆਪਣੇ ਖੜੀ ਹੁੰਦੀ ਆ, ਕਈ ਵੀਰ ਭਰਾਵਾਂ ਦੇ ਘਰੇ ਖੜੀ ਹੁੰਦੀ ਹੈਗੀ। ਤੇ ਆਪਾਂ ਟਾਹਲੀ ਨੂੰ ਕੀ ਕਰਨਾ ਹੈਗਾ, ਟਾਹਲੀ ਦਾ ਆਪਾਂ ਜੜ ਦਾ ਸੱਕ ਲੈਣਾ ਹੈਗਾ। ਘੱਟੋ ਘੱਟ ਇੱਕ ਕਿੱਲੋ ਟਾਹਲੀ ਦੇ ਜੜ ਦਾ ਸੱਕ ਲਾ ਲਓ। ਸੱਕ ਲਾ ਕੇ ਕਿੱਲੋ ਕਮ ਸੇ ਕਮ ਵੀ ਉਹਨੂੰ ਪੰਜ ਕਿੱਲੋ ਪਾਣੀ ਦੇ ਵਿੱਚ ਉਹਨੂੰ ਆਪਾਂ ਉਬਾਲ ਲਈਏ। ਜਦੋਂ ਆਪਾਂ ਪੰਜ ਕਿੱਲੋ ਪਾਣੀ ਦੇ ਵਿੱਚ ਉਬਾਲ ਲਿਆ ਤੇ ਉਹਦਾ ਦੋ ਕਿੱਲੋ ਪਾਣੀ, ਦੋ ਢਾਈ ਕਿੱਲੋ ਅੱਧਾ ਪਾਣੀ ਮਚਾ ਦਿਓ, ਅੱਧਾ ਪਾਣੀ ਆਪਾਂ ਰੱਖ ਲਓ। ਉਹਨੂੰ ਆਪਾਂ ਪੁਣ ਲਓ। ਉਹਨੂੰ ਆਪਾਂ ਪੁਣ ਕੇ ਕੀ ਕਰਨਾ ਹੈਗਾ, ਢਾਈ ਕਿੱਲੋ ਪਾਣੀ ਆ, ਕਿੱਲੋ ਸਵਾ ਕਿੱਲੋ ਉਹਨੂੰ ਆਪਾਂ ਸੁਬਾਹ ਦੇ ਦਿਓ ਤੇ ਉਸ ਤੋਂ ਬਾਅਦ ਆਪਾਂ ਸ਼ਾਮ ਨੂੰ ਦੇ ਦਿਓ। ਉਹਦੇ ਵਿੱਚ ਕੀ ਕਰਨਾ ਹੈਗਾ, ਮਿੱਠਾ ਸੋਡਾ ਕਈ ਵਾਰੀ ਕਹਿ ਦਿੰਦਾ ਬੰਨ ਪਏ ਤੋਂ ਮਿੱਠਾ ਸੋਡਾ ਦੇ ਦਿਓ। ਭਾਈ ਮਿੱਠਾ ਸੋਡਾ ਤਾਂ ਗੈਸ ਬਹੁਤ ਜ਼ਿਆਦਾ ਬਣਾਉਂਦਾ ਹੈ, ਅਫਾਰਾ ਆ ਜਾਂਦਾ ਪਸ਼ੂ ਨੂੰ। ਮਿੱਠਾ ਸੋਡਾ ਤੁਸੀਂ ਉਹਦੇ ਵਿੱਚ ਨਾ ਪਾਓ। ਉਹਦੇ ਵਿੱਚ ਕੀ ਪਾਓ ਤੁਸੀਂ, ਸੈਂਧਾ ਨਮਕ, ਡਲੀ ਵਾਲਾ ਨਮਕ। ਇਹ ਨਮਕ ਦੀ ਤੁਸੀਂ ਇੱਕ ਮੁੱਠੀ ਕਿੱਲੋ ਪਾਣੀ ਦੇ ਵਿੱਚ ਨੂਣ ਪਾ ਦਿਓ, ਭਾਵੇਂ ਨੂਣ ਦਾ ਕੋਈ ਹਰਜ ਨਹੀਂਗਾ, ਭਾਵੇਂ ਪਾਈਆ ਢਾਈ ਸੌ ਗ੍ਰਾਮ ਨੂਣ ਪਾ ਦਿਓ ਜੀ। ਕਿੱਲੋ ਪਾਣੀ 'ਚ ਢਾਈ ਸੌ ਗ੍ਰਾਮ ਨੂਣ ਪਾ ਦਿਓ। ਅਗਰ ਪੀ ਲਿਆ ਪਸ਼ੂ ਨੇ ਤਾਂ ਵੈਲ ਐਂਡ ਗੁੱਡ, ਨਹੀਂ ਪੀਤਾ ਤਾਂ ਉਹਦੇ ਤੁਸੀਂ ਅੰਦਰ ਸਿੱਟ ਦਿਓ। ਫੇਰ ਆਪਾਂ ਕੀ ਕਰਨਾ ਹੈਗਾ, ਜਦੋਂ ਇਹ ਆਪਾਂ ਪ੍ਰੋਸੀਜਰ ਦੇਣਾ ਹੈ, ਦੇਣ ਤੋਂ ਬਾਅਦ ਪਸ਼ੂ ਨੂੰ ਤੁਸੀਂ ਤੋਰੋ ਤੇ ਆਪਾਂ ਕੱਚਾ ਰਾਹ ਹੈ ਜਾਂ ਖੇਤ ਦੇ ਨੇੜੇ ਆ ਜਾਂ ਪਾਸੇ ਆ ਤਾਂ ਉਹਨੂੰ ਆਪਾਂ ਲੈ ਕੇ ਜਾਓ। ਅਗਰ ਆਪਣਾ ਪਿੰਡ ਦੇ ਵਿਚਾਲੇ ਘਰ ਆਗਾ, ਫੇਰ ਆਪਾਂ ਕੀ ਕਰੀਏ, ਜਾਂ ਆਪਣੇ ਕੋਲੇ ਛੋਟਾ ਹਾਥੀ ਜਾਂ ਆਪਣੇ ਕੋਲੇ ਟਰੈਕਟਰ ਟਰਾਲੀ ਆ ਗਈ, ਉਹਨੂੰ ਪਸ਼ੂ ਨੂੰ ਤੁਸੀਂ ਉਹਦੇ ਵਿੱਚ ਚੜ੍ਹਾ ਲਓ। ਅਗਰ ਤੁਸੀਂ ਚੜ੍ਹਾ ਕੇ ਦੋ ਕਿਲੋਮੀਟਰ ਲੈ ਕੇ ਜਾਓਗੇ, ਜਦੋਂ ਉਹ ਉਛਲੂਗਾ, ਪਸ਼ੂ ਹਲਦਾ ਹੈ, ਅਗਰ ਉਹਨੂੰ ਪਾਣੀ ਪਿਆਇਆ ਵਾ, ਪਸ਼ੂ ਹਲਦਾ, ਇਹਨੇ ਇੱਕੇ ਦਮ ਜ਼ੋਰ ਮਾਰਨਾ ਪਸ਼ੂ ਨੇ। ਪਹਿਲੀ ਗੱਲ ਤਾਂ ਜਦੋਂ ਆਪਾਂ ਪਸ਼ੂ ਨੂੰ ਚੜ੍ਹਾਵਾਂਗੇ ਨਾ ਟੈਂਪੂ ਤੇ ਜਾਂ ਟਰੈਕਟਰ ਤੇ ਚੜ੍ਹਾਵਾਂਗੇ, ਇੱਕੇ ਦਮ ਜਦੋਂ ਜ਼ੋਰ ਮਾਰੂਗਾ ਪਸ਼ੂ ਬਿਲਕੁਲ ਗੋਹਾ ਉੱਥੇ ਹੀ ਕਰ ਦੂਗਾ। ਅਗਰ ਤੁਸੀਂ ਇਹ ਤਾਂ ਤੁਸੀਂ ਵੇਖਦੇ ਹੋਵੋਗੇ, ਜਦੋਂ ਕੋਈ ਵਪਾਰੀ ਬੰਦਾ ਪਸ਼ੂ ਨੂੰ ਲੈ ਕੇ ਜਾਂਦਾ, ਪਸ਼ੂ ਨਾਲ ਦੀ ਨਾਲ ਟਰਾਲੀ ਤੇ ਚੜ੍ਹਨ ਤੋਂ, ਟੈਂਪੂ ਤੇ ਚੜ੍ਹਨ ਤੋਂ ਗੋਹਾ ਕਰਦਾ ਹੀ ਕਰਦਾ ਹੈਗਾ। ਇਹ ਕੁਦਰਤੀ ਹੀ ਪਰਮਾਤਮਾ ਦੀ ਦੇਣ ਆ ਭਾਈ, ਇਹ ਉਹਨੇ ਗੋਹਾ ਕਰਨਾ ਹੈ। ਅਗਰ ਤੁਸੀਂ ਉਹ ਨੇ ਗੋਹਾ ਨਹੀਂ ਕੀਤਾ, ਆਪਾਂ ਟਰਾਲੀ ਤੇ ਚੜ੍ਹਾ ਲਿਆ, ਕਮ ਸੇ ਕਮ ਦੋ ਢਾਈ ਕਿਲੋਮੀਟਰ ਜਾਓ, ਦੋ ਢਾਈ ਕਿਲੋ ਆਪਾਂ ਨੂੰ ਮੋੜ ਲਿਆਓ, ਬੰਨ ਆਪਣਾ ਖੁੱਲ੍ਹ ਜੂਗਾ। ਕਿਉਂ ਵੇਖੋ ਲੱਖਾਂ ਦੇ ਕੀਮਤਾਂ ਅੱਜ ਆਪਣੀਆਂ ਪਸ਼ੂਆਂ ਦੀਆਂ ਪਹੁੰਚੀਆਂ ਪਈਆਂ। ਤੇ ਇਹ ਆਪਾਂ ਜਿਹੜੀ ਬੰਨ ਆ ਗਈ, ਬੰਨ ਦੀ ਬਹੁਤ ਨਾਮਾਤ ਬਿਮਾਰੀ ਹੈਗੀ। ਅਗਰ ਪਸ਼ੂ ਦਾ ਬੰਨ ਨਹੀਂ ਖੁੱਲ੍ਹਦਾ, ਗਾਲਾ ਉਹ ਨਹੀਂ ਕਰਦਾ, ਲੀਵਰ ਬੰਦ ਹੋ ਜਾਂਦਾ, ਅੰਦਰ ਡਪਟ ਹੋ ਜਾਂਦਾ, ਪੋਇਜ਼ਨ ਬਣ ਜਾਂਦੀ ਆ, ਜ਼ਹਿਰ ਬਣ ਜਾਂਦੀ ਆ। ਤੇ ਪਸ਼ੂ ਨੇ ਜਦੋਂ ਖਾਧਾ ਹੀ ਨਾ ਕੁਛ, ਉਹਦੀ ਐਨਰਜੀ ਘਟ ਜਾਂਦੀ ਆ, ਅੱਖਾਂ 'ਚੋਂ ਪਾਣੀ ਆਉਣਾ ਲੱਗ ਜਾਣਾ, ਅੱਖਾਂ ਨੇ ਵਹਿ ਜਾਣਾ। ਪਸ਼ੂ ਵਹਿੰਦਾ ਵਹਿੰਦਾ ਇੱਕ ਦਿਨ ਭਾਈ ਜਮਾਂ ਵਹਿ ਜਾਂਦਾ ਹੈਗਾ। ਫਿਰ ਕੀ ਕਰਦੇ ਆ ਆਪਾਂ? ਜਦੋਂ ਆਪਣਾ ਪਸ਼ੂ ਜਮਾਂ ਵਹਿ ਜਾਂਦਾ, ਫਿਰ ਡਾਕਟਰ ਸਾਹਿਬ ਨੂੰ ਮਗਰੋਂ ਸੱਦਦੇ ਆ ਆਪਾਂ। ਫਿਰ ਉਹਦਾ ਜਿੰਨਾ ਮਰਜ਼ੀ ਇਲਾਜ ਕਰਾ ਲਈਏ, ਫਿਰ ਤਾਂ ਇੱਕ ਪੈਸੇ ਪੱਟਣ ਵਾਲੀ ਗੱਲ ਹੁੰਦੀ ਆ, ਅਖੀਰ ਨੂੰ ਉਹਦੇ ਤੇ ਰਾਮ ਰਾਮ ਸਾਥੀ ਹੋ ਜਾਂਦਾ ਉਹ ਪਸ਼ੂ ਦਾ। ਅਗਰ ਆਪਾਂ ਪਹਿਲਾਂ ਹੀ ਓੜ ਪੋੜ ਕਰ ਲਈਏ, ਆਪਾਂ ਪਹਿਲਾਂ ਹੀ ਜਾਣਕਾਰੀ ਆਪਾਂ ਨੂੰ ਹੋਣੀ ਚਾਹੀਦੀ ਆ। ਜਿਹੜੇ ਆਪਾਂ ਪਸ਼ੂ ਵੀਰ ਭਰਾ ਰੱਖਦੇ ਆ, ਪਸ਼ੂਆਂ ਬਾਰੇ ਤਾਂ ਜ਼ਰੂਰ ਜਾਣਕਾਰੀ ਜ਼ਰੂਰ ਰੱਖੋ। ਜਿਹੜੇ ਵੀ ਬੰਦੇ ਆਪਣਾ ਪਸ਼ੂਆਂ ਦਾ ਕੰਮ ਕਰਦੇ ਆ, ਦੁੱਧ ਦਾ ਕੰਮ ਕਰਦੇ ਆ, ਡੇਅਰੀ ਫਾਰਮ ਦਾ ਕੰਮ ਕਰਦੇ ਆ, ਉਹ ਤਾਂ ਵੱਡੇ ਵੀਰ ਆਪਣੇ ਟ੍ਰੇਨਿੰਗ ਜ਼ਰੂਰ ਲੈ ਕੇ ਆਉਂਦੇ ਆ, ਫਿਰ ਜਾ ਕੇ ਭਾਈ ਜੰਗੀ ਪੱਧਰ ਤੇ ਲਾਉਂਦੇ ਆ। ਜਿਵੇਂ ਆਪਾਂ ਛੋਟੇ ਕਿਸਾਨ ਭਰਾ ਏ, ਉਹਨਾਂ ਵਾਸਤੇ ਇਹ ਵੀਡੀਓ ਆਪਾਂ ਬਣਾਈ ਆ। ਉਹ ਇਲਾਜ ਆਪਣਾ ਆਸ-ਪਾਸ ਤੋਂ ਹੀ ਆਪਾਂ ਕਰ ਸਕਦੇ ਆ। ਜਿਵੇਂ ਕਿ ਹੁਣ ਆਹ ਟਾਹਲੀ ਆ ਗਈ, ਟਾਹਲੀ ਦੀਆਂ ਆਪਾਂ ਕੀ ਕਰਨੀਆਂ? ਜੜ੍ਹਾਂ ਲੈਣੀਆਂ। ਜੜ੍ਹਾਂ ਲੈ ਕੇ ਉਹਨੂੰ ਆਪਾਂ ਕਮ ਸੇ ਕਮ ਕਿਲੋ ਜੜ੍ਹਾਂ ਨੂੰ ਧੋ ਲਓ, ਰੇਤਾ ਨਾ ਹੋਵੇ, ਪੰਜ ਕਿਲੋ ਪਾਣੀ ਦੇ ਵਿੱਚ ਉਬਾਲ ਲਓ। ਉਬਾਲ ਕੇ ਉਹਨੂੰ ਇੱਕ ਖੁਰਾਕ ਸੁਬਾਹ ਤੇ ਇੱਕ ਖੁਰਾਕ ਸ਼ਾਮ ਨੂੰ ਜ਼ਰੂਰ ਦੇਗੇ। ਔਰ ਟਾਹਲੀ ਦੇ ਪਾਣੀ ਦੇ ਦੇਣ ਨਾਲ ਭਾਈ ਬੰਨ ਬਿਲਕੁਲ ਵੀਰੇ ਤੋਂ ਵੀਰਾ ਵੀ ਪਸ਼ੂ ਦਾ ਬੰਨ ਖੁੱਲ੍ਹ ਜਾਂਦਾ ਹੈਗਾ। ਆਓ ਹੁਣ ਆਪਾਂ ਜਾਣਕਾਰੀ ਤੁਹਾਨੂੰ ਦਿੱਤੀ ਬੰਨ ਪੈਣ ਤੇ ਔਰ ਬੰਨ ਨੂੰ ਕਿਵੇਂ ਖੋਲ੍ਹਣਾ, ਸਾਰਾ ਵਿਸਤਾਰ ਦੇ ਵਿੱਚ ਦੱਸਿਆ। Gurlabh Singh Bathinda ਵੱਲੋਂ ਬਹੁਤ ਬਹੁਤ ਪਿਆਰ ਭਰੀ ਮੇਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।